ਦੋ ਹਜ਼ਾਰ ਪੱਚੀ ਦੀ ਸਵੇਰ ਦੀ ਛੇ ਵਜੇ ਦੇ ਕਸਬਾ ਮਮਦੋਟ ਦੇ ਪਿੰਡ ਦੋਨਾ ਰਹਿਮਤ ਤੇ ਸਿੱਠਾਂ ਵਾਲੇ ਦੇ ਜੋ ਅਪ ਟੂ ਡੇਟ ਲੈ ਕੇ ਹਾਜ਼ਰ ਹੋਇਆ ਹਾਂ। ਵੇਖੋ, ਮੇਰੇ ਪਿੱਛੇ ਪਾਣੀ ਦਾ ਜੋ ਮੰਜ਼ਰ ਹੈ, ਉਹ ਜਿਉਂ ਦਾ ਤਿਉਂ ਹੀ ਬਣਿਆ ਹੋਇਆ ਹੈ। ਜਿਸ ਦਿਨ ਦਾ ਪਾਣੀ ਆਇਆ ਹੈ, ਅਜੇ ਤੱਕ ਪਾਣੀ ਘਟਿਆ ਨਹੀਂ। ਹਰ ਰੋਜ਼ ਪਾਣੀ ਜੋ ਹੈ ਲਗਾਤਾਰ ਵਧ ਰਿਹਾ ਹੈ, ਜੋ ਕੱਲ੍ਹ ਨਾਲੋਂ ਅੱਜ ਪਾਣੀ ਅੱਧਾ ਫੁੱਟ ਵਧਿਆ ਹੋਇਆ ਹੈ ਔਰ ਕੋਈ ਵੀ ਸੰਭਾਵਨਾ ਅਜੇ ਪਾਣੀ ਦੀ ਘਟਣ ਦੀ ਇੱਥੇ ਨਜ਼ਰ ਨਹੀਂ ਆ ਰਹੀ। ਔਰ ਇੱਧਰ ਪਿੱਛੇ ਪਾਸੇ ਵੇਖੋ, ਸਾਰਾ ਵੇਖੋ, ਪੂਰਾ ਦਾ ਪੂਰਾ ਜਲ ਥਲ, ਕੋਈ ਵੀ ਫਸਲ ਅਜੇ ਤੱਕ ਮਤਲਬ ਨਹੀਂ ਬਚੀ ਤੇ ਹੋ ਸਕਦਾ ਹੈ ਕਿ ਕਣਕਾਂ ਵੀ ਇੱਥੇ ਬੀਜਣ ਤੋਂ ਅਸਮਰੱਥ ਲੋਕ ਹੋ ਜਾਣ। ਸੋ ਪ੍ਰਸ਼ਾਸਨ ਇੱਥੇ ਆ ਗਿਆ ਹੈ, ਉਸ ਨੇ ਵੀ ਆਪਣੇ ਤਰੀਕੇ ਨਾਲ ਮਦਦ ਕੀਤੀ ਹੈ, ਪਰ ਨਾਲ ਨਾਲ ਜੋ ਐਨ ਜੀ ਓ ਨੇ ਉਹ ਵੀ ਇੱਥੇ ਆਉਣ, ਆਣ ਕੇ ਲੋਕਾਂ ਦਾ ਬਾਂਹ ਫੜਨ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜੋ ਐਨ ਜੀ ਓ ਨੇ, ਜੋ ਸੇਵਾ ਕਰਨ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੇ ਲੋਕਾਂ ਦੀ ਬਾਂਹ ਫੜਨੀ ਸ਼ੁਰੂ ਕਰਤੀ ਹੈ। ਤਾਂ ਸਾਡੀ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੇ ਇਲਾਕਾ ਮਮਦੋਟ ਦੇ ਵਿੱਚ ਆ ਕੇ ਜੋ ਏਰੀਆ ਪਾਣੀ ਨਾਲ ਗ੍ਰਸਤ ਹੋਇਆ ਹੈ, ਹੜ੍ਹ ਦੇ ਪੀੜਤਾ ਹੜ੍ਹ ਪੀੜਤਾਂ ਨੂੰ ਆਣ ਕੇ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।